ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਵਿੱਚੋਂ ਲੰਘਦੀ ਹੈ ਰਾਸ਼ਟਰੀ ਰਾਜਮਾਰਗ ਨੰਬਰ ਚੁਰੰਜਾ। ਉਹ ਚੁਰੰਜਾ ਤੇ ਜਿਹੜੇ ਬੂਟੇ ਲੱਗੇ ਨੇ, ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਬਠਿੰਡਾ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜੇ ਬੂਟੇ ਲਾਏ ਸਨ। ਪਰ ਇੱਕ ਨਾ ਇੱਥੋਂ ਸਰਪੰਚ ਸਾਹਿਬ ਦਾ ਆਪਾਂ ਨਾਮ ਹੀ ਪੁੱਛਾਂਗੇ ਤੇ ਉਹਨਾਂ ਨੇ ਜਿਹੜੀ ਨਵੀਂ ਸਮੱਸਿਆ ਧਿਆਨ 'ਚ ਲਿਆਂਦੀ ਹੈ, ਇਹ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ ਤੇ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਜੀ, ਉਹਨਾਂ ਦੇ ਧਿਆਨ 'ਚ ਲਿਆਉਣੀ ਜ਼ਰੂਰੀ ਹੈ। ਅ, ਦੱਸਿਓ, ਤੁਹਾਡਾ ਨਾਮ ਦੱਸਿਓ।
ਮੇਰੇ ਮਿਸਿਸ ਸਰਪੰਚ ਆ ਜੀ, ਜਗਦੀਪ ਕੌਰ।
ਅੱਛਾ, ਜਗਦੀਪ ਕੌਰ। ਤੁਹਾਡਾ ਨਾਂ ਕੀ ਹੈ?
ਹਾਂਜੀ, ਮੈਂ ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਜਗਦੇਵ ਸਿੰਘ ਜੀ।
ਹਾਂਜੀ, ਮੈਂ ਨਾ ਬੂਟੇ ਲਵਾਏ ਆ ਜੀ ਆਪਣੇ ਰੋਡ ਤੇ,
ਨਹੀਂ, ਕਿ ਕਾਹਦੇ ਸਰਪੰਚ ਹੋ, ਕਿਹੜੇ ਪਿੰਡ ਦੇ?
ਕੋਠੇ ਰਾਜੇ ਜੰਗ ਜੀ, ਰਾਜੇ ਜੰਗ ਦੇ ਜੀ।
ਕੋਠੇ ਰਾਜੇ ਜੰਗ ਦੇ। ਅੱਛਾ ਜੀ।
ਤੇ ਅਸੀਂ ਨਾ ਬੂਟੇ ਲਾਏ ਦੇ ਪਿੰਡ ਨੂੰ ਜੀ, ਤੇ ਹਾਈਵੇ ਚੁਰੰਜਾ ਤੋਂ ਜੀ ਲਿੰਕ ਰੋਡ ਜਾਂਦਾ ਸਾਡੇ ਅਠਾਰਾਂ ਫੁੱਟਾ ਜੀ, ਉਹਦੇ ਦੋਨੇ ਪਾਸੇ ਬੂਟੇ ਲਾਏ।
ਜੀ ਜੀ ਜੀ।
ਗੁੱਜਰ ਆਉਂਦੇ ਆ ਜੀ ਪਸ਼ੂ ਲੈ ਕੇ ਅੱਗੋਂ ਪਿੱਛੋਂ, ਸਾਰੇ ਬੂਟੇ ਖਰਾਬ ਕਰਦੇ ਆ। ਵੇਖੋ ਸਾਡੇ ਆ ਵੇਖੋ ਜੀ, ਖਰਾਬ ਕੀਤੇ ਪਏ, ਝਾੜ ਤਾਂ ਜੀ, ਗਾਂਹ ਵੀ ਉਜਾੜੇ ਪਏ ਆ ਜੀ।
ਉਜਾੜਤਾ। ਅੱਛਾ, ਇਹ ਕਿੰਨੇ ਦਿਨਾਂ ਦਾ ਬੂਟਾ ਸੀ?
ਇਹ ਬੂਟੇ ਨੂੰ ਹੋ ਗਏ ਤੁਸੀਂ ਵੀਹ ਦਿਨ ਹੋ ਗਏ ਲੱਗੇ ਨੂੰ ਜੀ।
ਵੀਹ ਦਿਨ ਹੋ ਗਏ।
ਹਾਂ, ਮੈਂ ਕੱਲ ਸੁਬਾਹ ਪਾਣੀ ਪਾ ਕੇ ਗਿਆ ਟੈਂਕੀ ਨਾਲ, ਕੱਲ ਵਧੀਆ ਖੜੇ ਸੀਗੇ, ਉਹ ਆਏ ਆ ਤੇ ਮੈਂ ਉਹਨੂੰ ਰੋਕਿਆ ਵੀ ਆ, ਪਰ ਉਹ ਗਲ ਪੈਂਦੇ ਜੀ, ਉਹਨੂੰ ਰੋਕਦੇ ਆ ਤਾਂ।
ਗਲ ਪੈਂਦੇ ਆ।
ਹਾਂਜੀ, ਗਲ ਪੈਂਦੇ ਆ।
ਅੱਛਾ,
ਹਾਂ, ਅਗਲੇ ਪਾਸੇ ਪਿਛਲੀ ਵਾਰ ਮੈਂ ਐਸਡੀਐਮ ਸਾਹਿਬ ਨੂੰ ਦੇ ਕੇ ਆਈ, ਚਿੱਠੀ ਦਿੱਤੀ ਸੀ, ਤਿੰਨਾਂ ਪਿੰਡਾਂ ਦੀ ਦਰਖਾਸਤ ਦਿੱਤੀ ਹੋਈ ਸੀਗੀ। ਕੋਠੇ ਬਾਬਾ ਦੀਪ ਸਿੰਘ ਨਗਰ ਕੋਠੇ ਥੇ ਵਾਲਿਆਂ ਨੇ ਵੀ ਉੱਤੇ ਮੋਹਰ ਲਾ ਕੇ ਬਕਾਇਦਾ ਲਿਖ ਕੇ ਅਸੀਂ ਦਿੱਤੀ ਹੋਈ। ਗੁੱਜਰਾਂ ਨੂੰ ਮੈਂ ਬਹੁਤ ਦੁਖੀ ਆ ਜੀ।
ਇਹ ਸਰਪੰਚ ਸਾਹਿਬ, ਇਹ ਤਾਂ ਸਾਰੇ ਪੰਜਾਬ ਦੀ ਸਮੱਸਿਆ ਫਿਰ
ਪੰਜਾਬ ਦੀ ਸਮੱਸਿਆ ਹੈਗੀ ਜੀ, ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਮਾੜਾ ਮੋਟਾ ਹੱਲ ਕਰਨਾ ਜੀ, ਠੀਕ ਨੇ।
ਜੀ।
ਉਹ ਆਪਦੇ ਜਾਂ ਬਹਿ ਕੇ ਆਪਦੇ ਖਿਲਾਰ ਕੇ ਪੱਠੇ ਪਾਉਣ ਜਾਂ ਕਿਤੇ ਮਰਜ਼ੀ ਖਿਲਾਰ ਕੇ ਇੱਕ ਥਾਂ ਜਗ੍ਹਾ ਇਕੱਠੇ ਕਰਕੇ ਤੇ ਪੱਠੇ ਪਾ ਲੈਣ, ਪਰ ਐ ਨਹੀਂ ਰੋਡਾਂ ਤੋੜ ਕੇ ਰੋਡਾਂ ਦਾ ਨੁਕਸਾਨ ਕਰਨਾ ਜੀ। ਹੁਣ ਬੂਟੇ ਲਾਏ ਆ ਜੀ ਤੇ ਬੂਟੇ ਸਾਰੇ ਖਰਾਬ ਕਰ ਗਏ।
ਕਿੰਨੇ ਕੁ ਬੂਟੇ ਖਰਾਬ ਕਰਤੇ?
ਬੂਟੇ ਮੇਰੇ ਹੈਗੇ ਜੀ ਅੱਠ ਦਸ ਖਰਾਬ ਕਰਤੇ ਜੀ।
ਅੱਠ ਦਸ ਬੂਟੇ ਖਰਾਬ ਕਰਤੇ, ਵੀਹ ਵੀਹ ਦਿਨ ਦੇ ਸੀ ਸਾਰੇ।
ਹਾਂਜੀ, ਹਾਂ, ਵੀਹ ਵੀਹ ਪੱਚੀ ਪੱਚੀ ਦਿਨ ਦੇ ਸੀਗੇ ਜੀ।
ਤੇ ਉਹ ਇੱਕ ਪਾਸੇ ਰੁੱਖ ਲਾਓ ਮੁਹਿੰਮ ਦੀ ਲਹਿਰ, ਸਪੀਕਰ ਸਾਹਿਬ ਨੇ, ਸੀਐਮ ਸਾਹਿਬ ਨੇ ਖੁਦ ਕਿਹਾ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਆਪੋ ਆਪਣੀਆਂ ਮੋਟਰਾਂ ਤੇ ਚਾਰ ਚਾਰ ਬੂਟੇ ਯਕੀਨੀ ਬਣਾਓ, ਫਿਰ ਉਹਦਾ ਫਾਇਦਾ ਕੀ ਹੈ, ਸੰਭਾਲ ਹੀ ਨਾ ਹੋ ਸਕੇ।
ਹਾਂਜੀ ਹਾਂਜੀ, ਹੁਣ ਮੈਂ ਤਾਂ ਸਾਰੇ ਰੋਡ ਤੇ ਲੱਗੇ ਹੋਏ ਜੀ, ਵੇਖ ਲਓ ਤੁਸੀਂ ਆਪ ਹੀ ਵੇਖ ਲਓ ਜੀ ਜਾ ਕੇ, ਰੋਡ ਸਾਰੇ ਤੇ ਲਾਏ ਹੋਏ ਆ। ਕੱਲ ਕੱਲ ਮੈਂ ਦੁਪਹਿਰੇ ਪਾਣੀ ਪਾਇਆ, ਸਾਰੀ ਦੁਪਹਿਰੇ ਲੱਗਿਆ ਰਿਹਾ ਜੀ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਗੁੱਜਰਾਂ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਜੀ, ਜਿਹੜੇ ਬੂਟੇ ਅਸੀਂ ਲਾਏ ਆ ਉਹ ਸਾਨੂੰ ਬਚਾਏ ਜਾਣ ਬੂਟੇ।
ਜੀ ਜੀ।
ਹਾਂਜੀ, ਮੈਂ ਤਾਂ ਇਹੀ ਮੰਗ ਕਰਦਾ ਜੀ।
ਆਪਣਾ ਕੀ ਨਾਮ ਹੈ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂ ਸੁਰਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਮਹਿੰਦੀ ਰੱਤਾ ਜੀ, ਇਹ ਜਿਹੜਾ ਗੁੱਜਰਾਂ ਦੀ ਸਮੱਸਿਆ ਬਹੁਤ ਗੰਭੀਰ ਸਮੱਸਿਆ। ਨੈਸ਼ਨਲ ਹਾਈਵੇ ਤੇ ਆਮ ਤੌਰ ਤੇ ਵੇਖਿਆ ਵੀ ਇਹਨਾਂ ਦੇ ਜਿਹੜੇ ਝੁੰਡ ਆ, ਸੌ ਸੌ ਗਾਵਾਂ ਮੱਝਾਂ ਲੈ ਕੇ ਤੁਰੇ ਫਿਰਦੇ ਆ। ਨੈਸ਼ਨਲ ਹਾਈਵੇ ਤੇ ਜਿਹੜੇ ਦ- ਦਰਖਤ ਲਾਏ ਗਏ ਸੀ, ਉਹਨਾਂ ਦਾ ਵੀ ਇਹਨਾਂ ਨੇ ਬਹੁਤ ਉਜਾੜਾ ਕਰਤਾ। ਇਹ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ, ਜਿਹੜਾ ਪ੍ਰਸ਼ਾਸਨ ਹੈ ਜਾਂ ਐਸਐਸਪੀ ਆ, ਥਾਣੇਦਾਰ ਹੈ, ਇਹਨਾਂ ਨਾਲ ਇੱਕ ਮੀਟਿੰਗ ਕੀਤੀ ਜਾਵੇ, ਉੱਥੇ ਬੁਲਾ ਕੇ ਇਹਨਾਂ ਨੂੰ ਤਾੜਨਾ ਕੀਤੀ ਜਾਵੇ ਵੀ ਜੇ ਤੁਸੀਂ ਜਿਹੜੇ ਐਡੀ ਮਿਹਨਤ ਨਾਲ ਦਰਖਤ ਲੱਗ ਰਹੇ ਆ, ਦਰਖਤ ਇੱਕ ਪਾਸੇ ਦਰਖਤਾਂ ਦੀ ਘਾਟ ਹੈ, ਦੂਜੇ ਪਾਸੇ ਦਰਖਤ ਲਾਉਣੇ ਨਾਲ ਦੀ ਨਾਲ ਪੱਟੀ ਜਾਂਦੇ ਆ, ਖਰਾਬ ਕਰੀ ਜਾਂਦੇ ਆ, ਇਹਨਾਂ ਦਾ ਫਾਇਦਾ ਕੀ ਹੈ? ਇਸ ਤਰ੍ਹਾਂ ਜਿਵੇਂ ਸਾਡੀ ਜਿਹੜੀ ਹੈ ਸਮੱਸਿਆ ਦਰਖਤ ਲਾਉਣ ਦੀ ਮੁਹਿੰਮ ਹੈ, ਉਹਨੂੰ ਤਾਂ ਸਾਨੂੰ ਬੂਰ ਹੀ ਨਹੀਂ ਪੈਣਾਗਾ, ਉਹਨੂੰ ਕੋਈ ਬੂਰ ਨਹੀਂ ਪੈਣਾਗਾ।
ਉਹਨੂੰ ਬੂਰ ਨਹੀਂ ਪੈਣਾ। ਹਾਂਜੀ, ਕੀ ਨਾਮ ਹੈ ਆਪਣਾ?
ਮੈਂ ਸਰਨ ਕੁਮਾਰ, ਸਮਾਜ ਸੇਵੀ ਗੁੱਡ ਮਾਰਨਿੰਗ ਕਲੱਬ ਦੇ ਮੈਂਬਰ ਹੋਣ ਦੇ ਨਾਤੇ ਅਸੀਂ ਇਕਵੰਜਾ ਹਜ਼ਾਰ ਬੂਟੇ ਲਾਉਣ ਦਾ ਜੋ ਮਾਨਯੋਗ ਸਪੀਕਰ ਸਾਹਿਬ ਤੇ ਸਾਡੇ ਗੁੱਡ ਮਾਰਨਿੰਗ ਕਲੱਬ ਦੇ ਪ੍ਰਧਾਨ ਜੀ ਤੇ ਉਹਨਾਂ ਦੇ ਮਿਹਨਤ ਸਦਕਾ ਅਸੀਂ ਸਾਰੇ ਰਲ ਮਿਲ ਕੇ ਲਾ ਰਹੇ ਹਾਂ, ਕਿਉਂਕਿ ਪੰਜਾਬ ਦਾ ਪਾਣੀ ਦਾ ਜੋ ਪੱਧਰ ਆ ਬਹੁਤ ਥੱਲੇ ਜਾ ਰਿਹਾ ਤੇ ਖਾਸ ਕਰਕੇ ਫਰੀਦਕੋਟ ਜ਼ਿਲ੍ਹੇ ਦਾ ਸੈਂਪਲ ਵੀ ਫੇਲ ਹੋ ਗਿਆ।
ਜੀ।
ਇਸ ਕਰਕੇ ਅਸੀਂ ਹੰਭਲਾ ਮਾਰ ਰਹੇ ਹਾਂ ਵੀ ਵੱਧ ਤੋਂ ਵੱਧ ਪੌਦਾ ਲਾਈਏ ਤੇ ਵੱਧ ਤੋਂ ਵੱਧ ਅਸੀਂ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਤੇ ਹਰਾ ਭਰਿਆ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਸੋ ਇਹ ਜਿਹੜੇ ਪਸ਼ੂ ਦਾ ਸਮੱਸਿਆ, ਅਸੀਂ ਪੌਦਾ ਲਾ ਕੇ ਜਾਂਦੇ ਹਾਂ, ਪਸ਼ੂ ਆ ਕੇ ਖਾ ਜਾਂਦੇ ਆ, ਉਹਨੂੰ ਖਰਾਬ ਕਰ ਜਾਂਦੇ ਆ। ਇਹਨੂੰ ਜਿਵੇਂ ਕਿ ਗਊਸ਼ਾਲਾ ਵਾਲੇ ਪਸ਼ੂ ਸੰਭਾਲਦੇ ਆ, ਉਸੇ ਤਰੀਕੇ ਨਾਲ ਜੋ ਗੁੱਜਰ ਪਸ਼ੂ ਲੈ ਕੇ ਆਉਂਦੇ ਆ, ਉਹ ਵੀ ਇਸੇ ਤਰ੍ਹਾਂ ਸੰਭਾਲਣ ਤਾਂ ਤਾਂ ਕਿ ਸਾਡਾ ਪੌਦਾ ਬਚਿਆ ਰਹੇ।
ਹਾਂਜੀ ਸਰਪੰਚ ਸਾਹਿਬ,
ਵੇਖ ਲੈ ਤੁਸੀਂ ਬੂਟੇ ਆ ਲਾਏ ਆ ਜੀ, ਠੀਕ ਹੈ ਨਾ? ਇੱਕ ਪਾਸੇ ਤਾਂ ਉਹ ਕਹਿੰਦੇ ਬੂਟੇ ਲਾਓ ਜੀ, ਰੁੱਖ ਬਚਾਓ, ਠੀਕ ਹੈ। ਗੁੱਜਰ ਆ ਕੇ ਜਦੋਂ ਨੁਕਸਾਨ ਕਰਨੇ ਬਹੁਤ ਜ਼ਿਆਦਾ ਜੀ, ਵੇਖ ਲਏ ਤੁਸੀਂ ਪਹਿਲਾਂ ਵੀ। ਤੇ ਆਹ ਵੇਖ ਲਓ ਗੋਹਾ ਵੀ ਸੜਕਾਂ ਤੇ ਕਿੰਨਾ ਕਰਦੇ ਆ। ਜੇ ਕੋਈ ਗੱਡੀ ਵਾਲਾ ਲੰਘਦਾ ਜੀ, ਉਹ ਮੋਟਰਸਾਈਕਲ ਤੇ ਜਾਂਦਾ, ਉਹਦੇ ਲੀੜੇ ਲਿਬੜ ਜਾਂਦੇ ਆ। ਗੱਡੀ ਵਾਲਾ ਕੋਲ ਦੀ ਲੰਘਾਉਂਦਾ, ਉਹ ਜਦੋਂ ਗੱਡੀ ਦੇ ਟਾਇਰ ਥੱਲੇ ਲੱਗਦਾ, ਉਹ ਪਾਸੇ ਨਿਕਲਦਾ ਹੁੰਦਾ, ਲੀੜੇ ਲਿਬੜ ਜਾਂਦੇ ਜੀ ਅਗਲੇ ਦੇ। ਰੋਡ ਤੇ ਇੰਨਾ ਬੁਰਾ ਹਾਲ ਆ ਗੋਹਾ, ਤੁਸੀਂ ਜਾ ਕੇ ਵੇਖ ਲਓ, ਰੋਡ ਤੇ ਇੰਨਾ ਗੋਹਾ ਕੀਤਾ ਪਿਆ ਗੁੱਜਰਾਂ ਦਾ ਪਾਇਆ ਜੀ।
ਉਹ ਵੀ ਗੁੱਜਰਾਂ ਦਾ ਪਾਇਆ।
ਜਦੋਂ ਝੁੰਡ ਲੈ ਕੇ ਪਸ਼ੂਆਂ ਸੜਕ ਤੇ ਚੜ੍ਹ ਜਾਂਦੇ ਜੀ, ਉਹ ਦਸ ਦਸ ਝੁੰਡ ਜਾਂਦੇ। ਤੁਸੀਂ ਆਹ ਵੇਖ ਲਓ ਜੇ, ਸੁਬਾਹ ਸੱਤ ਵਜੇ ਸਾਢੇ ਛੇ ਵਜੇ ਆ ਕੇ ਵੇਖ ਲਓ ਜੇ, ਦਸ ਦਸ ਝੁੰਡ ਬਣੇ ਆ ਜਾਂਦੇ ਆ ਜੀ ਰੋਡ ਤੇ।
ਨਹੀਂ ਤੇ ਉਹ ਨਾ ਸਲਿੱਪ ਵੀ ਕਰ ਸਕਦਾ ਦੁਪਹੀਆ ਵਾਹਨ, ਸੱਟ ਵੀ ਵੱਜ ਸਕਦੀ ਆ, ਅਣਸੁਖਾਵੀਂ ਘਟਨਾ ਵਾਪਰ ਸਕਦੀ ਆ ਜੀ,
ਹਾਂਜੀ ਕਰ ਸਕਦਾ, ਹਾਂਜੀ ਕਰ ਸਕਦਾ ਜੀ, ਹੋ ਵਾਪਰ ਸਕਦੀ ਹੈ ਜੀ। ਬਹੁਤ ਬੁਰਾ ਹਾਲ ਹੈ ਜੀ। ਅਗਲਾ ਮੋਟਰਸਾਈਕਲ ਬਚਾਉਂਦਾ ਗੋਹੇ ਨੂੰ, ਮਾੜਾ ਮੋਟਾ ਤਿਲਕੇ ਬਹੁਤ ਡਿੱਗੇ ਆ ਜੀ ਅੱਗੇ। ਰਾਤ ਲੇਡੀਜ਼ ਡਿੱਗੀਆਂ ਇੱਥੇ ਜੀ, ਰਾਤ ਲੇਡੀਜ਼ ਦੋ ਸੀਗੀਆਂ, ਐਕਟਿਵਾ ਤੇ ਆ ਰਹੀਆਂ ਸੀ, ਉਹ ਡਿੱਗ ਪਈਆਂ ਸੀਗੀਆਂ ਗੋਹੇ ਕਰਕੇ ਜੀ।
ਗੋਹੇ ਕਰਕੇ। ਜੀ ਜੀ।
ਹਾਂਜੀ।
ਤੁਸੀਂ ਵਿਚਾਰਾਂ ਸੁਣੀਆਂ, ਭਾਵੇਂ ਉਹ ਸਰਪੰਚ ਸਾਹਿਬ ਸਨ ਰਾਜੇ ਜੰਗ ਕੋਠਿਆਂ ਦੇ ਕੋਟਕਪੂਰਾ ਦਿਹਾਤੀ ਦੇ, ਭਾਵੇਂ ਸੁਰਿੰਦਰ ਸਿੰਘ ਸਦਿਓੜਾ ਜੀ ਉਪ ਚੇਅਰਮੈਨ ਸਨ ਗੁੱਡ ਮਾਰਨਿੰਗ ਕਲੱਬ ਦੇ, ਤੇ ਭਾਵੇਂ ਸਹਾਇਕ ਪ੍ਰੈਸ ਸਕੱਤਰ ਗੁੱਡ ਮਾਰਨਿੰਗ ਕਲੱਬ ਦੇ ਸਰਨ ਕੁਮਾਰ ਜੀ। ਉਹਨਾਂ ਨੇ ਦੱਸਿਆ ਕਿ ਜਿਹੜੇ ਗੁੱਜਰ ਨੇ, ਗੁੱਜਰ ਬਰਾਦਰੀ ਦੇ ਅਸੀਂ ਵਿਰੋਧੀ ਨਹੀਂ, ਹਰੇਕ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਪਰ ਜਿਹੜਾ ਬੂਟਿਆਂ ਦਾ ਉਜਾੜਾ ਹੋ ਰਿਹਾ, ਇੱਕ ਪਾਸੇ ਸਰਕਾਰਾਂ ਚਾਹੁੰਦੀਆਂ ਨੇ ਕਿ ਵਾਤਾਵਰਨ ਦੀ ਸੰਭਾਲ ਕਰੋ, ਹਰ ਕਿਸਾਨ ਆਪਣੀ ਮੋਟਰ ਤੇ ਚਾਰ ਚਾਰ ਜਾਂ ਇਸ ਤੋਂ ਵੱਧ ਬੂਟੇ ਲਾਵੇ, ਪਰ ਦੂਜੇ ਪਾਸੇ ਉਹ ਸਰਪੰਚ ਸਾਹਿਬ ਨੇ ਦੱਸਿਆ ਕਿ ਜਿਹੜੇ ਬੂਟਿਆਂ ਨੂੰ ਵੀਹ ਦਿਨ ਹੋ ਗਏ ਮੈਨੂੰ ਸੰਭਾਲਦਿਆਂ ਨੂੰ, ਉਹਨਾਂ ਬੂਟਿਆਂ ਨੂੰ ਉਜਾੜਨ ਵੇਲੇ ਮਿੰਟ ਲਾਇਆ ਗੁੱਜਰਾਂ ਨੇ।
ਹਾਂ ਇੱਥੇ ਬਾਬਾ ਲੈ
ਸੋ ਉਹਨਾਂ ਦਾ ਕਹਿਣਾ ਹੈ ਕਿ ਇਕੱਲੇ ਕੋਟਕਪੂਰੇ ਦੀ ਸਮੱਸਿਆ ਨਹੀਂ, ਪੰਜਾਬ ਭਰ ਦੀ ਸਮੱਸਿਆ ਹੈ। ਜਿੰਨੇ ਪਿੰਡਾਂ, ਸ਼ਹਿਰਾਂ, ਕਸਬਿਆਂ ਵਿੱਚ ਜਿੱਥੋਂ ਵੀ ਇਹ ਗੁੱਜਰ ਲੰਘਦੇ ਨੇ, ਉੱਥੇ ਉਜਾੜਾ ਹੀ ਪਾਉਂਦੇ ਜਾਂਦੇ ਨੇ। ਉਹਨਾਂ ਦਰਖਤਾਂ ਦੀ ਸੰਭਾਲ ਲਈ ਵਾਤਾਵਰਨ ਪ੍ਰੇਮੀਆਂ ਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਕਿੰਨੇ ਕਿੰਨੇ ਟਰੀ ਗਾਰਡਾਂ ਤੇ ਖਰਚਾ ਕਰਦੇ ਨੇ, ਪਰ ਉਹਦੇ ਬਾਵਜੂਦ। ਦੂਜੀ ਗੱਲ ਸਵੱਛ ਭਾਰਤ ਅਭਿਆਨ ਦੀ, ਜਿਹੜਾ ਸਫਾਈ ਅਭਿਆਨ ਹੈ, ਕੇਂਦਰ ਦੀ ਮੋਦੀ ਸਰਕਾਰ ਨੇ ਸਵੱਛ ਭਾਰਤ ਅਭਿਆਨ ਦੇ ਨਾਂ ਤੇ ਕਰੋੜਾਂ ਅਰਬਾਂ ਰੁਪਈਆ ਇਸ਼ਤਿਹਾਰਬਾਜ਼ੀ ਤੇ ਖਰਚ ਕਰਤਾ, ਪਰ ਜੇ ਇਸ ਤਰ੍ਹਾਂ ਅਵਾਰਾ ਪਸ਼ੂਆਂ ਦੇ ਜਾਂ ਗੁੱਜਰ ਬਰਾਦਰੀ ਦੇ ਪਸ਼ੂਆਂ ਦੇ ਝੁੰਡ ਲੰਘਣਗੇ ਤੇ ਜਿਵੇਂ ਦੱਸਿਆ ਸਰਪੰਚ ਸਾਹਿਬ ਨੇ ਭਈ ਬਹੁਤ ਸਾਰੀਆਂ ਹੰਸ ਖਾਵੀਆਂ ਘਟਨਾਵਾਂ ਵਾਪਰਦੀਆਂ ਨੇ। ਇੱਥੇ ਦੁਪਹੀਆ ਵਾਹਨ ਡਿੱਗਦੇ ਨੇ, ਕੋਈ ਵੀ ਦੁਪਹੀਆ ਵਾਹਨ ਦਾ ਚਾਲਕ, ਤੇ ਉਹ ਸੱਟਾਂ ਖਾਂਦੇ ਨੇ। ਉਹਦੇ ਲਈ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ? ਇਹਦੇ ਬਾਰੇ ਮੈਂ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਤੇ ਸਾਡੇ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਮਾਨਯੋਗ ਵਨੀਤ ਕੁਮਾਰ ਜੀ ਨੂੰ ਬੇਨਤੀ ਕਰੂੰਗਾ ਬਈ ਇਹਦਾ ਕੋਈ ਨਾ ਕੋਈ ਹੱਲ ਲੱਭਿਆ ਜਾਵੇ, ਨਹੀਂ ਤਾਂ ਅੱਗਾ ਦੌੜ ਪਿੱਛਾ ਚੌੜ ਵਾਲੀ ਗੱਲ ਹੋਵੇਗੀ। ਆਉਣ ਵਾਲੀ ਸਾਡੀ ਨਵੀਂ ਪੀੜ੍ਹੀ ਦਾ ਭਵਿੱਖ ਸੁਰੱਖਿਅਤ ਕਰਨ ਲਈ ਸਾਨੂੰ ਇਸ ਪਾਸੇ ਸਖਤੀ ਨਾਲ ਕਦਮ ਚੁੱਕਣੇ ਪੈਣਗੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।